ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ dessichula ਉੱਪਰ। ਅੱਜ ਆਪਾਂ ਬਣਾਵਾਂਗੇ ਗਾਜਰ ਆਲੂ ਮਟਰਾਂ ਦੀ ਸਬਜ਼ੀ, ਜੋ ਕਿ ਆਪਾਂ ਬਿਲਕੁਲ ਲੰਗਰ ਵਾਲੀ ਸਬਜ਼ੀ ਵਾਂਗੂ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਮੈਂ ਇੱਥੇ 2 ਪਿਆਜ਼ ਵਿੱਚ ਲਸਣ ਤੇ ਅਦਰਕ ਪਾ ਕੇ ਉਸ ਦੀ ਪਿਊਰੀ ਬਣਾਈ ਹੈ। ਫਿਰ ਮੈਂ 2 ਟਮਾਟਰ ਤੇ 3 ਹਰੀਆਂ ਮਿਰਚਾਂ ਦੀ ਪਿਊਰੀ ਬਣਾਈ ਹੈ। ਆਲੂ, ਗਾਜਰਾਂ, ਮਟਰ ਤੇ ਹਰਾ ਧਨੀਆ ਲਿਆ ਹੈ ਆਪਾਂ। ਹੁਣ ਆਪਾਂ ਇੱਥੇ ਇੱਕ ਪੈਨ ਲਵਾਂਗੇ, ਜਿਸ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਫਿਰ ਉਸ ਵਿੱਚ ਆਪਾਂ ਦਾਲਚੀਨੀ, ਵੱਡੀ ਇਲਾਇਚੀ, ਛੋਟੀ ਇਲਾਇਚੀ ਪਾਵਾਂਗੇ ਤੇ ਤੇਜ਼ ਪੱਤਾ ਪਾਵਾਂਗੇ। ਇਸ ਨੂੰ ਹਿਲਾ ਲਵਾਂਗੇ ਤੇ ਇਸ ਤੋਂ ਬਾਅਦ ਆਪਾਂ ਇਸ ਵਿੱਚ ਜੀਰਾ ਪਾਉਣਾ। ਜਦੋਂ ਆਪਣਾ ਜੀਰਾ ਬਰਾਊਨ ਹੋ ਜਾਵੇ ਤਾਂ ਇਸ ਤੋਂ ਬਾਅਦ ਆਪਾਂ ਇਸ ਵਿੱਚ ਪਿਆਜ਼, ਲਸਣ ਤੇ ਅਦਰਕ ਦਾ ਪੇਸਟ ਪਾਵਾਂਗੇ ਅਤੇ ਉਸ ਨੂੰ ਹਿਲਾ ਲੈਣਾ ਚੰਗੀ ਤਰ੍ਹਾਂ। ਜਦੋਂ ਆਪਣਾ ਇਹ ਪੇਸਟ ਥੋੜ੍ਹਾ ਜਿਹਾ ਪੱਕ ਜਾਵੇ, ਇਸ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਰਝਾਵਾਂਗੇ। ਜਦੋਂ ਆਪਣਾ ਇਹ ਪਿਆਜ਼ ਵਾਲਾ ਮਸਾਲਾ ਭੁੱਜ ਜਾਵੇ, ਇਸ ਤੋਂ ਬਾਅਦ ਆਪਾਂ ਇਸ ਵਿੱਚ 1 ਚਮਚ ਦੇਗੀ ਮਿਰਚ ਪਾਵਾਂਗੇ, ਹਲਦੀ ਪਾਵਾਂਗੇ, ਲਾਲ ਮਿਰਚ ਪਾਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਇਸ ਨੂੰ ਥੋੜ੍ਹਾ ਜਿਹਾ ਭੁੰਨ ਕੇ ਇਸ ਤੋਂ ਬਾਅਦ ਆਪਾਂ ਇਸ ਵਿੱਚ ਟਮਾਟਰ ਦੀ ਤੇ ਮਿਰਚਾਂ ਦੀ ਪਿਊਰੀ ਪਾਵਾਂਗੇ। ਹੁਣ ਆਪਾਂ ਇਸ ਮਸਾਲੇ ਵਿੱਚ ਨਮਕ ਪਾਵਾਂਗੇ। ਨਮਕ ਤੁਸੀਂ ਸਵਾਦ ਅਨੁਸਾਰ ਹੀ ਪਾਉਣਾ। ਇਸ ਤੋਂ ਬਾਅਦ ਆਪਾਂ ਇਸ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਵਾਂਗੇ। ਇਸ ਤੋਂ ਬਾਅਦ ਆਪਾਂ ਇਸ ਵਿੱਚ ਆਲੂ ਪਾਵਾਂਗੇ। ਆਲੂ ਨੂੰ ਆਪਾਂ 2 ਮਿੰਟ ਹਿਲਾਉਣਾ ਵਾ। ਉਸ ਤੋਂ ਬਾਅਦ ਆਪਾਂ ਇੱਕ ਕੌਲੀ ਮਟਰ ਪਾਵਾਂਗੇ ਇਸ ਵਿੱਚ। ਮਟਰਾਂ ਨੂੰ ਵੀ ਥੋੜ੍ਹੇ ਟਾਈਮ ਰਝਾਵਾਂਗੇ। ਇਸ ਤੋਂ ਬਾਅਦ ਇੱਕ ਕੌਲੀ ਗਾਜਰਾਂ ਦੀ ਪਾਵਾਂਗੇ ਤੇ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਜਦੋਂ ਆਪਾਂ ਸਾਰੀ ਸਬਜ਼ੀ ਨੂੰ ਮਿਕਸ ਕਰ ਦਿੱਤਾ ਤਾਂ ਇਸ ਤੋਂ ਬਾਅਦ ਆਪਾਂ ਇਸ ਵਿੱਚ ਧਨੀਆ ਪਾਵਾਂਗੇ। ਧਨੀਆ ਨੂੰ ਆਪਾਂ ਸਬਜ਼ੀ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਸ ਤੋਂ ਬਾਅਦ ਆਪਾਂ ਇਸ ਵਿੱਚ ਅੱਧਾ ਕੌਲੀ ਪਾਣੀ ਪਾਵਾਂਗੇ। ਤੁਸੀਂ ਆਪਦੀ ਸਬਜ਼ੀ ਦੇ ਹਿਸਾਬ ਨਾਲ ਹੀ ਪਾਣੀ ਪਾਉਣਾ ਵਾ। ਜੇਕਰ ਤੁਹਾਡੀ ਸਬਜ਼ੀ ਜ਼ਿਆਦਾ ਤਾਂ ਤੁਸੀਂ ਜ਼ਿਆਦਾ ਪਾਣੀ ਪਾਇਓ, ਤਾਂ ਹੀ ਇਹ ਰਿੱਝੂਗੀ। ਹੁਣ ਆਪਾਂ ਸਬਜ਼ੀ ਨੂੰ ਢੱਕ ਦੇਣਾ ਵਾ। ਇਸ ਨੂੰ ਆਪਾਂ 10 ਤੋਂ 15 ਮਿੰਟ ਪਕਾਵਾਂਗੇ। ਹੁਣ ਆਪਾਂ ਆਪਣੀ ਸਬਜ਼ੀ ਦੇਖਾਂਗੇ। ਆਪਣੀ ਸਬਜ਼ੀ ਬਣ ਚੁੱਕੀ ਆ। ਇਸ ਦਾ ਪਾਣੀ ਵੀ ਸਾਰਾ ਸੁੱਕ ਚੱਲਿਆ ਤੇ ਰਸੀਲੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ, ਜਿਵੇਂ ਆਪਾਂ ਲੰਗਰਾਂ ਵਿੱਚ ਖਾਂਦੇ ਹਾਂ। ਇਹ ਬਹੁਤ ਹੀ ਸਵਾਦ ਬਣਦੀ ਹੈ। ਇਹ ਸਬਜ਼ੀ ਦਾ ਤਰੀਕਾ ਈਜ਼ੀ ਤੇ ਸਿੰਪਲ ਆ। ਤੁਸੀਂ ਜ਼ਰੂਰ ਇੱਕ ਵਾਰੀ ਆਪਣੇ ਘਰ ਵਿੱਚ ਬਣਾ ਕੇ ਦੇਖਿਓ, ਇਹ ਬਹੁਤ ਹੀ ਵਧੀਆ ਬਣਦੀ ਹੈ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਨਾ। ਧੰਨਵਾਦ।